ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬੀ ਐਸ ਹੈਰੀ, ਤੁਸੀਂ ਦੇਖ ਰਹੇ ਹੋ Punjab Today News ਚੈਨਲ। ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਖੜੇ ਹਾਂ ਸ਼ੰਭੂ ਅ, ਬ- ਰੇਲਵੇ ਸਟੇਸ਼ਨ ਦੇ ਉੱਪਰ, ਜਿੱਥੇ ਕਿ ਪਿਛਲੇ ਤੀਹ ਤੋਂ ਪੈਂਤੀ ਦਿਨਾਂ ਤੋਂ ਜਿਹੜਾ ਕਿ ਕਿਸਾਨਾਂ ਵੱਲੋਂ ਰੇਲ ਰੋਕੋ ਅੰਦੋਲਨ ਜੋ ਹੈ ਲਗਾਤਾਰ ਜੋ ਕੀਤਾ ਜਾ ਰਿਹਾ ਸੀ।
ਹਾਂ, ਇਹ ਸਾਰੀਆਂ ਸਰਕਾਰਾਂ ਕਰਦੀਆਂ। ਅਕਾਲੀ ਦਲ ਦੀ ਸਰਕਾਰ ਲੋਕਾਂ ਲੋਕਾਂ ਨੂੰ ਸਿਰ ਦਬਾਅ ਸੀ, ਕਹਿੰਦੇ ਖਾਲੀ ਆ। ਹੁਣ ਆਮ ਆਦਮੀ ਵਾਲੇ ਵੀ ਕਹਿੰਦੇ ਖਾਲੀ ਕੰਮ ਕੀ ਆ।
ਉਸ ਦੌਰਾਨ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਆਉਣ ਵਾਲੀ ਸਾਰੀਆਂ ਰੇਲਾਂ ਜੋ ਹੈ ਰੱਦ ਕਰੀ- ਜਿਹੜੀ ਕੀਤੀਆਂ ਗਈਆਂ ਸੀਗੀਆਂ।
ਇੱਕ ਦੂਜੇ ਦੇ ਖਿਲਾਫ ਐ। ਜਿਹੜੇ ਭਾਜਪਾ ਨੇ ਪਾਪ ਕਮਾਏ ਆ, ਉਹ ਕਰੋਗੇ ਘਰਾਂ ਦਾ ਨਾਂ ਲੈ ਕੇ ਥੋੜੇ ਧੁੱਪ ਜਾਣਗੇ, ਉਹ ਤਾਂ ਲੋਕਾਂ ਨੂੰ ਪਤਾ ਹੈ।
ਤੇ ਹੁਣ ਗੱਲ ਕਰੀਏ ਕਿ ਅੱਜ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਕਿਸਾਨਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਅੱਜ ਜੋ ਰੇਲ ਰੋਕੋ ਅੰਦੋਲਨ ਦੀ ਹੈ ਜੋ ਹੈ ਸਮਾਪਤੀ ਕੀਤੀ ਜਾ ਰਹੀ, ਜੋ ਸਾਰਾ ਸਮਾਨ ਜੋ ਹੈਗਾ ਕਿਸਾਨਾਂ ਵੱਲੋਂ ਚੱਕਿਆ ਜਾ ਰਿਹਾ। ਤੁਸੀਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਹੈਗਾ ਕਿਸਾਨ ਸਾਰਾ ਸਮਾਨ ਜਿਹੜਾ ਹੈਗਾ ਸਮੇਟ ਰਹੇ ਆ। ਕਿਸਾਨਾਂ ਦੀ ਇੱਕ ਵੱਡੀ ਮੀਟਿੰਗ ਜੋ ਚੰਡੀਗੜ੍ਹ ਦੇ ਵਿੱਚ ਹੋਈ ਸੀਗੀ, ਉਸ ਦੌਰਾਨ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਅਸੀਂ ਰੇਲ ਰੋਕੋ ਜਿਹੜਾ ਅੰਦੋਲਨ ਹੈ ਇਸ ਨੂੰ ਅਸੀਂ ਜਿਹੜਾ ਹੈਗਾ ਖਤਮ ਕਰ ਰਹੇ ਹਾਂ ਤੇ ਹੋਰ ਕੋਈ ਜਿਹੜਾ ਹੈਗਾ ਅੱਗੇ ਜੋ ਅੰਦੋਲਨ ਕਰਾਂਗੇ ਉਹਦੇ ਬਾਰੇ ਅਸੀਂ ਜੋ ਹੈ ਅੱਗੇ ਕਾਨਫਰੰਸ ਦੁਆਰਾ ਜੋ ਹੈਗਾ ਅਸੀਂ ਚਾਨਣਾ ਜੋਗੀ ਪਾਵਾਂਗੇ।
ਨਾ ਅਸੀਂ ਅਸੀਂ ਨਾ ਕਿਸੇ ਨੂੰ ਕਹਿੰਦੇ ਕਿ ਇੱਥੇ ਪਾਓ ਤੇ ਇਹ ਲੋਕਾਂ ਨੇ ਫੈਸਲਾ ਕਰਨਾ। ਅਸੀਂ ਕਹਿੰਦੇ ਵੋਟ ਪਾਉਣ ਲੱਗਿਆ ਇਹ ਦੇਖੋ ਵੀ ਲਖੀਮਪੁਰ ਜਿੱਥੇ ਗੱਡੀਆਂ ਕਿੰਨਾ ਚੜਾਈ, ਸ਼ਹੀਦ ਕੁੰਭਕਰਨ ਸਿੰਘ ਨੂੰ ਕਿਹਨੇ ਸ਼ਹੀਦ ਕੀਤਾ, ਐਮਐਸਪੀ ਗਰੰਟੀ ਕਾਨੂੰਨ ਕਿਹਨਾਂ ਨੇ ਨਹੀਂ ਦਿੱਤਾ, ਆ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਹਨਾਂ ਨੇ ਕਰਕੇ ਦਿੱਤਾ, ਸਾਡੇ ਹਾਈਵੇ ਦੇ ਉੱਤੇ ਸੜਕਾਂ ਕਿਹਨਾਂ ਨੇ ਇਹ
ਤੇ ਹੁਣ ਤੁਹਾਨੂੰ ਦੱਸ ਦਈਏ ਕਿ ਅ, ਸ਼੍ਰੀ ਨਰਿੰਦਰ ਮੋਦੀ ਵੱਲੋਂ ਜੋ ਕਿ ਸਾਡੇ ਪ੍ਰਧਾਨ ਮੰਤਰੀ ਉਹਨਾਂ ਵੱਲੋਂ ਜੋ ਪੰਜਾਬ ਦੇ ਵਿੱਚੋਂ ਆਉਣ ਵਾਲੀ ਰੈਲੀਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਵੱਲੋਂ ਕਿ ਅਸੀਂ ਜਾ ਕੇ ਉਹਨਾਂ ਨੂੰ ਆਪਣੇ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਅਸੀਂ ਸਵਾਲ ਜਵਾਬ ਕਰਾਂਗੇ।
ਨਾ ਕਿਉਂ ਨਹੀਂ, ਕਿਉਂ ਸਮਰਥਨ ਨਹੀਂ ਕਾਂਗਰਸ ਦਾ?
ਤੇ ਹੁਣ ਤੇਈ ਮਈ ਨੂੰ ਜੋ ਪਟਿਆਲਾ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਜੋ ਹੈ ਰੈਲੀ ਕਰ ਰਹੇ ਆ, ਉਸ ਦੌਰਾਨ ਜੋ ਹੈ ਕਿਸਾਨਾਂ ਵੱਲੋਂ ਜੋ ਹੈ ਸਵਾਲ ਜਵਾਬ ਜਿਹੜੇ ਕੀਤੇ ਜਾ ਸਕਦੇ ਆ।
ਬਿਲਕੁਲ ਮੈਦਾਨ ਵਿੱਚ ਜਦੋਂ ਸੱਤਾ ਚ ਆਉਣਗੇ, ਸਾਨੂੰ ਤਾਂ ਸਾਰਿਆਂ ਨਾਲ ਲੜਨਾ। ਦੇਖ ਲਿਓ, ਜਿਹੜੇ ਕਹਿੰਦੇ ਭਾਜਪਾ ਦੇ ਖਿਲਾਫ ਲੜਦੇ, ਆ ਜੇ ਸੱਤਾ ਚ ਕਾਂਗਰਸ ਨਾਲ ਦੇ ਖਿਲਾਫ ਸਾਨੂੰ ਜੋ ਕੁਝ ਮਿਲਣਾ ਸੰਘਰਸ਼ ਤੋਂ ਬਗੈਰ ਇਹ ਸਾਨੂੰ।
ਤੇ ਉਸ ਦੌਰਾਨ ਜੋ ਹੈ ਅ, ਜੋ ਤਿੰਨ ਅ, ਜਿਹੜੇ ਕਿਸਾਨ ਜੋ ਅ, ਉਹ ਗ੍ਰਿਫਤਾਰ ਕੀਤੇ ਸੀਗੇ, ਜਿਨ੍ਹਾਂ ਦੀ ਰਿਹਾਈ ਦੇ ਲਈ ਲਗਾਤਾਰ ਜਿਹੜੀ ਮੰਗ ਕੀਤੀ ਜਾ ਰਹੀ ਸੀਗੀ, ਤੇ ਹੁਣ ਗੱਲ ਕਰੀਏ ਤਾਂ ਉਹਨਾਂ ਦੀ ਰਿਹਾਈ ਦੇ ਲਈ ਵੀ ਲਗਾਤਾਰ ਜਿਹੜੇ ਕਿ ਫੈਸਲੇ ਜਿਹੜੇ ਕੀਤੇ ਜਾ ਰਹੇ ਆ।
ਇੱਕ ਇਹ ਵੀ ਬਿਆਨ ਆ ਰਿਹਾ ਸੀ ਕਿ ਕਿਸਾਨ ਜਿਹੜੇ ਨੇ ਉਹਨਾਂ ਲੇਕਿਨ ਹੱਕ ਮੰਗਣ ਦਾ ਜਿਹੜਾ ਤਰੀਕਾ ਹੈ, ਉਹ ਥੋੜਾ ਜਿਹਾ ਕਰਨਾ।
ਤੇ ਅੱਗੇ ਦਾ ਕੀ ਫੈਸਲਾ ਹੋਏਗਾ, ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ। ਤੇ ਆਮ ਲੋਕਾਂ ਦੇ ਲਈ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਪਿਛਲੇ ਤੀਹ ਤੋਂ ਪੈਂਤੀ ਦਿਨਾਂ ਤੋਂ ਜੋ ਹੈਗਾ ਲਗਾਤਾਰ ਜੋ ਹੈ ਰੇਲ ਰੋਕੋ ਅੰਦੋਲਨ ਕਿਸਾਨਾਂ ਵੱਲੋਂ ਜੋ ਕੀਤਾ ਜਾ ਰਿਹਾ ਸੀਗਾ, ਅੱਜ ਰੇਲ ਰੋਕੋ ਅੰਦੋਲਨ ਦੀ ਜਿਹੜੀ ਕਿ ਸਮਾਪਤੀ ਕਰ ਦਿੱਤੀ ਗਈ ਆ। ਹੁਣ ਜਿਹੜਾ ਹੈਗਾ ਧਰਨਾ ਜਿਹੜਾ ਹੈਗਾ ਇੱਥੋਂ ਚੱਕਣ ਦਾ ਜਿਹੜਾ ਹੈਗਾ ਨਿ- ਨਿਰਣੈ ਜੋ ਹੈ ਕੀਤਾ ਗਿਆ ਸੀਗਾ, ਜੋ last time Chandigarh press conference ਹੋਈ ਸੀਗੀ। ਤੇ ਅੱਜ ਜੋ ਹੈ ਰੇਲ ਜੋ ਹੈ ਰੋਕੋ ਅੰਦੋਲਨ ਜਿਹੜਾ ਹੈਗਾ ਸਮਾਪਤੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਜੋ ਹੈਗਾ ਧਰਨਾ ਜਿਹੜਾ ਹੈਗਾ ਸਾਰਾ ਸਮਾਨ ਜਿਹੜਾ ਹੈਗਾ ਚੱਕ ਲਿਆ ਗਿਆ। ਤੁਹਾਨੂੰ ਦੱਸ ਦਈਏ ਗਰਮੀ ਵੀ ਇਤਨੀ ਜ਼ਿਆਦਾ ਸੀਗੀ, ਕਾਫੀ ਦਿਨਾਂ ਤੋਂ ਗਰਮੀ ਦੇ ਵਿੱਚ ਬੈਠੇ ਸੀਗੇ, ਤੀਹ ਤੋਂ ਪੈਂਤੀ ਦਿਨ ਜੋ ਹੈਗੇ ਇੱਥੇ ਬੈਠੇ ਨੂੰ ਹੋ ਗਏ ਸੀਗੇ ਤੇ ਹੁਣ ਇਹ ਧਰਨਾ ਜੋ ਹੈ ਸਮਾਪਤ ਕਰ ਦਿੱਤਾ ਗਿਆ।
ਬਹੁਤ ਸਾਰੇ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਜਿਹੜਾ ਰੇਲ ਰੋਕੋ ਅੰਦੋਲਨ ਅਸੀਂ ਕਰ ਰਹੇ ਸੀ, ਉਹਦੀ ਦਾਬ ਇੰਨੀ ਸਰਕਾਰ ਹੁਣ ਮੰਨ ਨਹੀਂ ਸੀ ਰਹੀ, ਪਿਛਲੇ ਦਸ ਬਾਰਾਂ ਦਿਨਾਂ ਤੋਂ ਆਪਾਂ ਦੇਖ ਹੀ ਰਹੇ ਸੀਗੇ। ਫਿਰ ਸਵਾਲ ਉੱਠਦਾ ਸੀ ਕੋਈ ਨਵਾਂ ਪ੍ਰੋਗਰਾਮ ਦਈਏ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ, ਪ੍ਰੈਸ਼ਰ ਵਧੇ। ਉਸ ਕਰਕੇ ਦੋਵਾਂ ਫੋਰਮਾਂ ਨੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ, ਇਹ ਬਾਈ ਵਾਲੀ ਰੈਲੀ 'ਚ ਐਲਾਨ ਹੋਣਾ ਵਾ। ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਭਾਜਪਾ ਦੇ ਘਰਾਂ ਅਗਾੜੀ ਮੋਰਚਾ ਲਾਉਣਾ ਵਾ। ਮੋਰਚਾ ਕਿੰਨੇ ਸਮੇਂ ਦਾ ਹੋਊ, ਕਿਹੜੇ ਦਿਨ ਹੋਊਗਾ, ਇਹ ਆਉਣ ਵਾਲੇ ਸਮੇਂ 'ਚ ਬਾਈ ਦੀ ਜਿਹੜੀ ਮਹਾ ਰੈਲੀਆਂ ਹੀ ਆ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠ ਆ, ਉਹਦੇ ਵਿੱਚ ਆਪਾਂ ਐਲਾਨ ਕਰ ਦਾਂਗੇ। ਦੂਜਾ ਐਲਾਨ ਇਹ ਸੀਗਾ ਵੀ ਦੋ ਜੂਨ ਨੂੰ ਪੂਰੇ ਪੰਜਾਬ ਹਰਿਆਣੇ ਦੇ ਵਿੱਚੋਂ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਕਾਫਲੇ ਜਿਵੇਂ ਤੇਰਾਂ ਫਰਵਰੀ ਨੂੰ ਆਏ ਆ ਮੋਰਚੇ ਵਾਲੇ, ਉਵੇਂ ਆਉਣਗੇ, ਉਹਦੀ ਲਾਮਬੰਦੀ ਹੋਰ ਵਧਾਉਣ ਵਾਸਤੇ ਇਹ ਵੀ ਐਲਾਨ ਕਰ ਦਿੱਤਾ। ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਜੀ ਇਕੱਲਾ ਪਟਿਆਲੇ ਨਹੀਂ, ਜਲੰਧਰ 'ਚ ਵੀ ਕਨਸੋਹਾਂ ਨੇ ਤੇ ਪਠਾਨਕੋਟ 'ਚ ਵੀ, ਵੱਖ-ਵੱਖ ਡੇਟਾਂ ਨੇ, ਮੀਡੀਆ ਰਾਹੀਂ ਪਤਾ ਲੱਗਦਾ, ਸਾਡੇ ਕੋਲ ਤਾਂ ਕੋਈ ਨਹੀਂ। ਫਿਰ ਉਹਨੂੰ ਜਿਹੜਾ ਵਾ ਆਪਾਂ ਸਵਾਲ ਜਵਾਬ ਕਰਨੇ ਆ ਤਾਂ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ, ਉਧਰ ਨੂੰ ਵਧਾਂਗੇ ਅੱਗੇ। ਔਰ ਅਸੀਂ ਮੰਗ ਤਾਂ ਇਹ ਕਰਾਂਗੇ ਪ੍ਰਸ਼ਾਸਨ ਕੋ ਵੀ ਸਾਡੇ ਪ੍ਰਧਾਨ ਮੰਤਰੀ ਕੋ ਸਵਾਲ ਜਵਾਬ ਕਰਾ ਦਿੱਤੇ ਜਾਣ। ਜੇ ਸਵਾਲ ਜਵਾਬ ਕਰ ਲੈਣਗੇ ਤੇ ਵਿਰੋਧ ਵੀ ਨਹੀਂ ਕਰਾਂਗੇ, ਨਹੀਂ ਤਾਂ ਜਿੰਨੇ ਜੋਗੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ। ਇਸ ਕਰਕੇ ਇਹ ਤਿੰਨ ਐਲਾਨ ਆ ਗਏ ਆ। ਤਿੰਨ ਐਲਾਨ ਕਰਨ ਤੋਂ ਬਾਅਦ ਫਿਰ ਇੰਨੀਆਂ ਥਾਵਾਂ ਤੇ ਅਸੀਂ ਨਿਬੜ ਜਾਵਾਂਗੇ, ਇਹ ਵੀ ਦੇਖਣ ਵਾਲੀ ਗੱਲ ਸੀ। ਔਰ ਫਿਰ ਰੇਲ ਰੋਕੋ ਦਾ ਜਦੋਂ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ, ਫਿਰ ਉਹਦੇ ਚੋਂ ਸੀਗਾ ਵੀ ਇਹਨੂੰ ਕੇਰਾ ਆਪਾਂ ਪੋਸਟਪੋਨ ਕਰ ਦਈਏ। ਇਹ ਨਹੀਂ ਵੀ ਅਖੀਰਲਾ ਹਥਿਆਰ ਹੈ, ਬਾਅਦ ਚ ਰੇਲ ਤੇ ਆਉਣਾ ਹੀ ਨਹੀਂ। ਫਿਲਹਾਲ ਇਹਨੂੰ ਪੋਸਟਪੋਨ ਕਰਕੇ ਜਿਹੜਾ ਸੌ ਦਿਨ ਪੂਰਾ ਹੋ ਰਿਹਾ, ਸਭ ਤੋਂ ਵੱਧ ਧਿਆਨ ਉੱਧਰ ਦਈਏ ਵੀ ਲੱਖਾਂ ਤੇ ਇਕੱਠ ਕਰਨੇ ਆ ਸਾਰੇ ਬਾਰਡਰਾਂ ਤੇ, ਇਹ ਸ਼ੰਭੂ ਤੇ, ਖਨੌਰੀ ਤੇ, ਡੱਬਵਾਲੀ, ਰਤਨਪੁਰਾ, ਰਾਜਸਥਾਨ ਦੇ ਵਿੱਚ, ਤੋਂ ਉਹਨਾਂ ਇਕੱਠਾਂ ਵੱਲ ਧਿਆਨ ਦੇ ਕੇ ਗਿਣਤੀ ਵਧਾ ਦਈਏ।